ਹਾਂਜੀ, ਤੇ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਕਿਵੇਂ ਹੋ ਤੁਸੀਂ ਸਭ ਠੀਕ ਠਾਕ? ਮੈਂ ਉਮੀਦ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਅਸੀਂ ਗਏ ਸੀ ਅੱਜ ਬਟਾਲੇ, ਤੇ ਬਟਾਲਿਓਂ ਹੋ ਗਏ ਲੇਟ, ਤੇ ਇਸ ਕਰਕੇ ਅਸੀਂ ਹੁਣ ਬਣਾਉਂਦੇ ਪਏ ਹਾਂ ਵਲੋਗ। ਤੇ ਮਿਸਤਰੀ ਲੱਗੇ ਉੱਤੇ, ਤੇ ਬੱਚੇ ਵੀ ਉੱਪਰ ਹੀ ਖੇਡਦੇ ਪਏ ਨੇ। ਤੇ ਤੁਹਾਨੂੰ ਮਿਲਾਉਂਦੇ ਹਾਂ ਬੱਚਿਆਂ ਦੇ ਨਾਲ। ਤੇ ਚਲੋ, ਤੇ ਅਸੀਂ ਇਹ ਜਿਹੜੀ ਪੌੜੀ ਦੀ ਇਹ ਵਾਲੀ ਵੀ ਆਪਾਂ ਵਿੱਚੋਂ ਕਢਵਾ ਦੇਣੀ ਆ, ਇਹ ਵਾਲੀ ਜਿਹੜੀ ਆ, ਤੇ ਇਹ ਵੀ ਕਢਵਾ ਦੇਣੀ ਆ, ਕਿਉਂਕਿ ਸ਼ੀਸ਼ਾ ਫਿਰ ਬਹੁਤ ਛੋਟਾ ਪੈਣਾ ਵਾ। ਤੇ ਅਸੀਂ ਕਿਹਾ ਕਿ ਇਹ ਕਢਾਉਣ ਤੋਂ ਬਾਅਦ ਇਹ ਕਢਾਉਣ ਤੋਂ ਬਾਅਦ ਸ਼ੀਸ਼ਾ ਥੋੜ੍ਹਾ ਜਿਹਾ ਵੱਡਾ ਹੋ ਜਾਊਗਾ, ਚੌੜਾ ਹੋ ਜਾਊਗਾ ਗਰਿੱਲ ਦੇ ਵਿੱਚ ਪੈਣ ਵਾਸਤੇ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਕਿ ਸਾਡੇ ਮਿਸਤਰੀ ਲੱਗੇ ਹੋਏ ਆ, ਤੇ ਅਜੇ ਵੈਲਡਰ ਆਉਣ ਵਾਲਾ ਵਾ। ਇਹ ਦੇਖੋ, ਤੇ ਇਹ ਜਿਹੜੀ ਗਰਿੱਲ ਆ, ਅਸੀਂ ਇਹ ਵਾਲੀ ਗਰਿੱਲ ਵਾਲੀ ਇਹ ਵਾਲੀ ਇੱਕ ਕਢਾ ਦੇਣੀ ਹੈ। ਹਾਂ, ਕੀ ਕਹਿੰਦੇ, ਇਹ ਵੀ ਸੇਮ ਹੀ ਸੇਮ ਹੀ ਕਢਵਾਉਣੀ ਹੈ ਇਹ ਵਾਲੀ ਇੱਕ ਇਹ ਤੇ ਇੱਕ ਇਹ ਵੀ, ਗਰਾਸ ਥੋੜ੍ਹਾ ਜਿਹਾ ਵੱਡਾ ਹੋ ਜਾਊਗਾ ਸ਼ੀਸ਼ਾ, ਇਸ ਕਰਕੇ ਇਹ
ਆਂਦੇ ਪਾਪਾ ਕੋਰੀਆ ਭਾਸ਼ਾ ਬੋਲਣ ਦੇ ਨੇ।
ਸਾਹ ਚੜਾ ਲਿਆ ਨੀ
ਵੈਲਡਰ ਬੁਲਾਇਆ।
ਸਾਹਮਣੇ ਲੱਗ ਜਾਣਾ।
ਮੈਂ ਕਹ ਮੂਵੀ ਵਾਲਾ ਭਾਈ।
ਹੋਰ ਤੁਸੀਂ ਪੀਂਦੇ ਚਾਹ?
ਹਾਂ, ਠੀਕ ਠੀਕ ਹੈ।
ਨਹੀਂ ਆਪਣੀ ਤੂੰ ਇੰਨਾ ਲੱਖ ਬੋਲ ਕਮਾ ਲਿਆ, ਸਾਹ ਚੜਾ
ਧੁੱਪ ਮਾਂ ਨਿਕਲੀ ਤਿੰਨਾਂ ਚੌਵਾਂ ਚੌਵਾਂ ਦਿਨਾਂ ਬਾਅਦ ਨਿਕਲੀ ਨੀ।
ਹਾਂ, ਚੌਦਾਂ ਦਿਨਾਂ ਬਾਅਦ।
ਲਿਆ ਨੀ ਮੂਵੀ ਵਾਲਾ ਭਾਈ ਐਸਾ ਚੱਕਰ ਖਾ।
ਤਿੰਨਾਂ ਚੌਵਾਂ ਦਿਨਾਂ ਬਾਅਦ।
ਹਾਂਜੀ, ਤੇ ਅਸੀਂ ਚੱਲੇ ਹਾਂ ਵਰਨ ਦੀਆਂ ਪਤੰਗਾਂ ਲੈਣ ਵਾਸਤੇ। ਜਿੱਦ ਬਹੁਤ ਕਰਨ ਡਿਆ, ਪਹਿਲਾਂ ਤਾਂ ਕਹਿੰਦਾ ਮੈਨੂੰ ਨਹੀਂ ਚਾਹੀਦੀਆਂ ਪਤੰਗਾਂ, ਤੇ ਹੁਣ ਕਹਿੰਦਾ ਹੁਣੇ ਹੀ ਚੋ ਹੁਣੇ ਜੋ ਪਤੰਗਾਂ ਲੈਣ ਵਾਸਤੇ।
ਹੁਣ ਤਾਂ ਚਾਹੀਦੀ
ਤੇ ਅਸੀਂ ਹੁਣ ਚੱਲੇ ਜੇ ਵਰਨ ਦੀਆਂ ਪਤੰਗਾਂ ਲੈਣ ਵਾਸਤੇ। ਤੇ ਕਹਿੰਦਾ ਕਿ ਕੋੜੀ ਕਿਹੜੀ ਪਤੰਗ ਲਿਆਉਣੀ ਆ ਵਰਨ?
ਛੋਟੀ ਵਾਲੀ।
ਛੋਟੀ ਵਾਲੀ ਕਿੱਦਾਂ ਦੀ ਹੈਂ? ਛੋਟੀ ਜੀ, ਠੀਕ ਹੈ। ਤੇ ਤੁਸੀਂ ਰੈਡੀ ਹੋ? ਚਲੋ ਫਿਰ ਚੱਲੀਏ।
ਆ ਕੱਪੜੇ ਪ੍ਰੈਸ ਕਰਨ ਵਾਲੇ ਆ, ਆਣ ਕੇ ਕਰੋ।
ਹੈਂ, ਆਣ ਕੇ ਕਰਨੇ ਆ?
ਹੂੰ।
ਚਲੋ ਠੀਕ ਹੈ ਫਿਰ ਚੱਲੀਏ।
ਚਲੋ ਚਲੋ ਚਲੋ, ਆਣ ਕੇ ਕਰਾਂਗੇ ਯਾਰ ਸ਼ਾਰਟ।
ਹਾਂ, ਚਲੋ ਚਲੋ। ਗਲਵਜ਼ ਲੈ ਲਏ ਤੁਸੀਂ?
ਨਹੀਂ, ਮੈਂ ਗੱਲ ਵੀ ਕਰਨੇ ਭੈਣ ਦੇ ਕੱਲ ਧੋਤੇ ਸੀ।
ਅੱਛਾ, ਤੁਸੀਂ ਸਕੂਟਰ 'ਚ ਹੈਗਾ ਨਾ ਗਲਵਜ਼ ਇੱਕ?
ਮੈਂ ਨਹੀਂ ਵੇਖੀ।
ਹਾਂ, ਤੁਸੀਂ ਚਸ਼ਮਾ ਕਿੱਥੇ ਆਪਣਾ ਗੁੰਮ ਕੀਤਾ?
ਹਾਂ, ਉਹ ਪਤਾ ਨਹੀਂ ਯਾਰ, ਲੱਭਾ ਹੀ ਨਹੀਂ, ਕੀ ਕਰਾਂ, ਲੱਭਾ ਹੀ ਨਹੀਂ ਮੈਨੂੰ।
ਹਾਂ।
ਆਜ ਤੁਹਾਡੀ ਪਈ ਇਹ ਲੱਭੀ ਨਹੀਂ ਯਾਰ, ਇਹ ਪਤਾ ਨਹੀਂ ਕੀ ਚੱਕਰ ਬਣਿਆ ਈ ਓ। ਤੁਹਾਨੂੰ ਪਤਾ ਮੈਂ ਤੇ ਰਾਤ ਦਿਨ ਜਾਂ ਤੇ ਕਿਤੇ ਹਸਪੀਟਲ ਰਹਿ ਗਏ ਜਿੱਧਰ ਗਏ ਆ ਇਹ।
ਹੂੰ ਹੂੰ ਕਿਹੜੇ ਹਸਪੀਟਲ?
ਇਹ ਜਿੱਦਣ ਇੱਥੇ ਜਿੱਦਣ ਮੈਡਮ ਕੋਲ ਖਵਾਇਆ ਸੀ, ਜਿੱਦਣ ਚਾਹ ਦਾ ਲੰਗਰ ਲੱਗਾ ਸੀ,
ਹਾਂ, ਪਰ ਉਦੋਂ ਤਾਂ ਤੂੰ ਉਹ 'ਚ ਪਾਇਆ ਸੀ ਲਿਫਾਫੇ 'ਚ, ਲਿਫਾਫੇ 'ਚ ਨਿਕਲਿਆ ਨਹੀਂ?
ਲਿਫਾਫੇ ਚ ਪਾਇਆ ਨਾ। ਮੈਂ ਵੇਖਿਆ ਕੱਲ ਜਾਣ ਲੱਗੀ ਨੇ ਸਾਰੇ ਲਿਫਾਫੇ ਚੱਕ ਕੇ, ਕਿਤੇ ਨਹੀਂ ਮੈਨੂੰ ਮਿਲਿਆ।
ਗੱਡੀ 'ਚ ਗੱਡੀ 'ਚ ਤਾਂ ਹੈ ਨਹੀਂ ਆ।
ਗੱਡੀ 'ਚ ਤੁਸੀਂ ਕਹਿੰਦੇ ਨਹੀਂ ਹੈਗਾ, ਤੁਸੀਂ ਆਖੋ ਫਿਰ ਵੀ ਅਗਲੇ ਪਾਸੇ ਵੇਖਿਆ ਤੁਸੀਂ?
ਨਹੀਂ, ਅਗਲੀ ਸਾਈਡ ਨਹੀਂ ਵੇਖਿਆ।
ਵੇਖ ਲਾਂਗੇ ਅਗਲੇ ਪਾਸੇ, ਕਈ ਵਾਰ ਪਤਾ ਨਹੀਂ ਹੁੰਦਾ। ਬਾਕੀ ਤੇ ਮੈਂ ਜਿੱਥੇ ਜਿੱਥੇ ਮੇਰੇ ਟਿਕਾਣੇ ਹੈਗੇ ਸੀ, ਮੈਂ ਸਾਰੇ ਫੋਲ ਲਏ ਆ, ਮੈਨੂੰ ਤਾਂ ਕਿਤੇ ਮਿਲਿਆ ਨਹੀਂ ਆ।
ਹੂੰ
ਬਾਕੀ ਮੈਂ ਤਾਂ ਇੱਕ ਵਾਰ ਫੇਰ ਵੇਖਾਂਗੀ ਫ੍ਰੀ ਜੀ ਹੋ ਕੇ, ਕਿਉਂ ਕੱਲ ਜਾਣਾ ਸੀ ਨਾ, ਤੁਹਾਨੂੰ ਪਤਾ ਜਾਣਾ ਹੋਵੇ ਤੇ ਹਾਂ ਫੜ ਲਓ ਫੋਨ, ਜਾਣ ਲੱਗੇ ਫਿਰ ਜਦੋਂ ਵੇਖੀਦਾ ਆ ਫੋਨ ਫੜ।
ਹੂੰ ਹੂੰ ਚਲੋ ਠੀਕ ਹੈ ਫਿਰ। ਹਾਂ ਚਲੋ ਚਲੋ ਕਰੋ ਫਿਰ ਤੁਸੀਂ ਹੁਣ ਵਲੌਗ ਦੀ ਤਿਆਰੀ।
ਚਲੋ ਹਾਂ ਤੁਸੀਂ ਤਿਆਰ ਜੇ ਨਾ?
ਮੈਂ ਰੈਡੀ, ਮੈਂ ਰੈਡੀ। ਗੱਡੀ ਅੰਦਰ ਕਰ ਲਈਏ।
ਕਦੋਂ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਗੱਡੀ ਅੰਦਰ ਕਰ ਲਓ, ਤੁਸੀਂ ਯਾਦ ਨਹੀਂ ਕੀਤੀ, ਕਿਉਂਕਿ ਆਪਣੇ ਇੱਥੇ ਨਗਰ ਕੀਰਤਨ ਲੰਘਦਾ ਪਿਆ ਸੀ, ਤੁਸੀਂ ਵੇਖਦੇ ਪਏ ਨਾ ਗੱਡੀ ਸਾਡੀ ਬਾਹਰ ਹੈਗੀ, ਭੀੜ ਕਾਫੀ ਹੋ ਗਈ ਸੀ ਤੇ ਫਿਰ ਇਹਨਾਂ ਨੇ ਕੀਤੀ ਨਹੀਂ। ਤੇ ਅਜੇ ਵੀ ਮਤਲਬ ਸੰਗਤ ਥੋੜ੍ਹੀ ਥੋੜ੍ਹੀ ਆਈ ਜਾ ਰਹੀ ਹੈ ਨਾ, ਥੋੜ੍ਹੀ ਥੋੜ੍ਹੀ ਆਉਣ ਡਈ ਆ, ਬਾਕੀ ਸੰਗਤ ਜਿਹੜੀ ਜ਼ਿਆਦਾ ਹੀ ਉਹ ਲੰਘ ਗਈ ਆ।
ਹੂੰ।
ਤੇ ਮਿਸਤਰੀ ਆਪਣੇ ਆਏ, ਥੋੜ੍ਹਾ ਬਹੁਤਾ ਕੰਮ ਕਰ ਗਿਆ, ਬਾਕੀ ਰਹਿ ਗਿਆ ਹੁਣ ਥੋੜ੍ਹਾ ਰਹਿ ਗਿਆ, ਹੁਣ ਇੱਕ ਦੋ ਦੋ ਕੁ ਦਿਨ ਦਾ ਨਾ, ਵੱਧ ਤੋਂ ਵੱਧ ਤਿੰਨ ਦਿਨ ਲੱਗਣਗੇ, ਇਹ ਤੋਂ ਵੱਧ ਨਹੀਂ ਟਾਈਮ ਲੱਗਣਾ। ਹਾਂ ਚਲੋ ਠੀਕ ਹੈ, ਇਹ ਕਰ ਲੈਣ ਹੁਣ ਗੱਡੀ ਅੰਦਰ ਤੇ ਮੈਂ ਵੀ ਥੋੜ੍ਹਾ ਜਿਹਾ ਲੱਲਾ ਪਰਸ ਆਪਣਾ। ਹਾਂਜੀ, ਇੱਧਰ ਰਾਜ ਹੁਣੀ ਲੈਣ ਲੱਗ ਪਿਆ ਮਠਿਆਈ, ਇਹ ਗਏ ਅੰਦਰ ਮਠਿਆਈ ਲੈਣ ਵਾਸਤੇ, ਕਿਉਂਕਿ ਵੀਰ ਲਈ ਲੈਣ ਤੇ ਆਵਾਂ ਗੁੱਡੀਆਂ ਉਹ ਪਤੰਗਾ ਕਾਈਟ, ਤੇ ਦੀਦੀਆਂ ਆਂਦੀਆਂ ਸਾਡੇ ਵਾਸਤੇ ਲੈ ਕੇ ਆਇਓ ਮਠਿਆਈ ਆਉਂਦੇ ਆਉਂਦੇ ਆ, ਤੇ ਉਹਦੇ ਲਈ ਅਸੀਂ ਲਿਆਉਂਦੇ ਪਏ ਮਠਿਆਈ ਲਿਆਂਦੇ ਪਏ ਆ। ਤੁਹਾਨੂੰ ਪਤਾ ਹੀ ਆ ਆਪਣਾ ਗਾਰਡ ਅੰਕਲ ਦਾ ਹੋਟਲ ਜਿਹੜਾ ਸਾਡੇ ਲਾਗੇ, ਉਹਨਾਂ ਕੋਲ ਲਿਆਉਂਦੇ ਪਏ ਮਠਿਆਈ। ਤੇ ਇੱਕ ਡੋਗੀ ਵਿਚਾਰਾ ਖਲੋਤਾ ਆ। ਚਲੋ ਇਹਨਾਂ ਨੂੰ ਕਵਾਂ ਜਲਦੀ ਕਰੋ, ਪਤਾ ਨੀ ਚਲੇ ਗਏ ਅੰਦਰ, ਦੇਖਣ ਤਾਂ ਡਏ ਨੀ ਇੱਥੇ ਕਿਤੇ। ਇਹ ਡੋਗੀ ਦੀ ਲੱਤ ਖਰਾਬ ਆ ਵਿਚਾਰੇ, ਤੁਰਿਆ ਨੀ ਜਾਣ ਡਿਆ ਇਹਦੇ ਕੋਲ। ਮੈਂ ਤਾਂ ਲਾਜ ਨੂੰ ਕਹਿ ਕੁਛ ਦਓ ਖਾਣ ਵਾਸਤੇ, ਤੇ ਲਾਜ ਲੈ ਕੇ ਆਏ, ਕੀ ਲੈ ਕੇ ਆਏ?
ਵੇਸਣ।
ਵੇਸਣ।
ਹਾਂ।
ਤੇ ਡੋਗੀ ਨੂੰ ਖਵਾਉਣਗੇ ਹੁਣ ਲਾਜ ਨੂੰ ਵੇਸਣ। ਵਿਚਾਰੇ ਦੀ ਲੱਤ ਨਾ ਟੁੱਟ- ਲੱਤ ਖਰਾਬ ਨਾ ਇਹਦੀ।
ਲੱਤ ਤੇ ਲੱਤਾਂ ਮਾਰੇ ਨਾ ਕਿਸੇ ਨੇ।
ਚਲੋ ਜੀ, ਤੇ ਲਾਜ ਨੇ ਖਵਾਲ ਦਿੱਤਾ ਇਹਨੂੰ ਵੇਸਣ, ਖਾ ਕੇ ਹੁਣ ਜੀਭਾਂ ਮਾਰਨ ਡਿਆ। ਚੱਲ ਠੀਕ ਆ, ਹੁਣ ਖਾ ਲਿਆ ਤੇ ਹੁਣ ਵੇਖਣਾ ਮੇਰੇ ਵੱਲ। ਹਾਂਜੀ, ਤੇ ਪਤੰਗਾ ਵੀ ਲਿਆ ਤੇ ਦੱਸਿਆ ਅੱਗੇ ਮੈਂ, ਤੇ ਗੱਟੂ ਲਿਆਂਦਾ, ਤੇ ਵੇਖਦੇ ਹੁਣ ਮੁੰਡਾ ਸਾਡਾ ਕੀ ਰਿਐਕਸ਼ਨ ਦਿੰਦਾ ਆ ਹਨਾ।
ਹੂੰ, ਆਹੋ।
ਤੇ ਆ ਫੜੋ ਕਾਈਟ ਵੀ ਫੜਿਓ, ਆ ਫੜਿਓ ਕਾਈਟ ਵੀ, ਕਾਈਟ ਵੀ ਫੜਿਓ।
ਨਹੀਂ,
ਛੋਟੀਆਂ ਵੀ ਲਿਆਂਦੀਆਂ, ਛੋਟੀਆਂ ਕਾਈਟ ਵੀ ਲਿਆਂਦੀਆਂ ਤੁਹਾਡੀਆਂ। ਓ ਓਏ ਓਏ ਹੈਂ ਗੱਟੂ, ਤੁਸੀਂ ਆਂਦੇ ਨਾ ਗੱਟੂ ਲੈ ਕੇ ਆਇਓ।
ਇਹ ਤੋਂ ਵੀ ਛੋਟੀਆਂ ਮਿਲਣ ਦੀਆਂ।
ਮੈਨੂੰ ਮੈਨੂੰ ਚੱਪ ਸ਼ੂਜ਼ ਡਾਲ, ਸ਼ੂਜ਼ ਡਾਲ, ਪਹਿਲਾਂ ਸ਼ੂਜ਼ ਡਾਲ, ਬਣ ਸ਼ੂਜ਼ ਡਾਲ। ਹੈਂ ਕਿੰਨਾ ਕੁ ਹੈਪੀ ਹੁਣ? ਹੈਂ ਭਲਾ ਆਵਾਜ਼ ਵੀ ਨੀ ਨਿਕਲਦੀ ਭਲਾ।
ਇਹ ਪਤੰਗ
ਖਾਓ ਕੋਈ ਕਹਾਂ ਕਹਾਂ।
ਇੱਧਰ ਆ, ਤੈਨੂੰ ਦਿਖਾਵਾਂ ਕਿਹੋ ਕਿਹੋ ਜਿਹੀਆਂ ਵਾ। ਰੁਕ ਜਾ ਇੱਕ ਮਿੰਟ।
ਵੇਖੋ ਵੇਖੂਗਾ ਹੁਣ ਕਿਹੜੇ ਕਿਹੜੀਆਂ ਥੋੜੀਆਂ ਲਿਆਂਦੀਆਂ, ਪਤਾ ਕਿਉਂ ਤੇਰੇ ਲਈ ਥੋੜੀਆਂ ਲਿਆਂਦੀਆਂ? ਕਿਉਂਕਿ ਤੂੰ ਕਹਿੰਦੀ ਹੁਣ ਦੋ ਮਿੰਟ ਆਂਦਾ ਮੈਂ ਆਪਣਾ ਵੀਡੀਓ ਰੋਕ ਆਵਾਂ।
ਆ ਰੋਕ ਵੀਡੀਓ।
ਤੇ ਗੱਟੂ ਜਿਹੜਾ ਸਾਰਿਆਂ ਦਾ ਵਾ ਵੱਡਾ ਗੱਟੂ ਲਿਆਂਦਾ ਇਸੇ ਕਰਕੇ।
ਸਾਰੀਆਂ ਸਾੜੀਆਂ ਚੜਾਉਣੀਆਂ।
ਚੱਲ ਤੂੰ ਉਹਦਾ ਤੁਸੀਂ ਕਰ ਲਿਓ ਨਾ ਨਾਲ ਵੀਰ ਦੇ ਕੰਪਨੀ।
ਇਹ ਛੋਟੇ ਦੀਦੀ ਆਂਦੀਆਂ ਵਾ। ਇੱਕ ਅੱਧੀ ਦੇ ਦੀ ਵੀਰ ਨੂੰ, ਇੱਕ ਅੱਧੀ ਦੇ ਦਿਓ ਛੋਟੀਆਂ ਵਾਲੀਆਂ ਵੀਰ ਨੂੰ, ਹਨਾ, ਦੇ ਦਿਓ।
ਇਹ ਵਰਨ, ਹੁਣ ਤੂੰ ਦੇਖੀ ਕਿਹੜੀਆਂ ਕਿਹੜੀਆਂ ਲਿਆਂਦੀਆਂ ਈ।
ਕਿਹੜੀ ਕਿਹੜੀ ਲਿਆਂਦੀ ਵੇਖੀ ਹੁਣ।
ਇਹ ਦੇਖ,
ਓ ਵਾਓ।
ਇੱਕ ਆਹ ਵਾਲੀ।
ਇਹ ਦੇਖ।
ਓਏ ਹੋਏ ਹੋਏ, ਮੈਂ ਮਰ ਜਾ ਸਿੱਧੂ ਮੂਸੇ ਵਾਲਾ ਵੇਖ ਕੇ ਮੈਂ।
ਮੈਂ ਹੀ ਜਾਊਂਗਾ।
ਹਾਏ ਸਿੱਧੂ ਮੂਸੇ ਵਾਲਾ।
ਇੱਧਰ।
ਆਏ ਹਾਏ, ਤੇ ਕੋਈ ਨਾ, ਚਲੋ ਗੁੱਡੀ ਆ।
ਹਾਂ,
ਓ ਮੋਟੂ ਪਤਲੂ ਤਰਨ ਤੇ ਵਰਨ।
ਬਾਹਰ ਪਾਲਾ।
ਤੇ ਸਭ ਤੋਂ ਵਧੀਆ ਤੈਨੂੰ ਕਿਹੜੀ ਲੱਗੀ ਕਾਈਟ?
ਹਾਏ ਮੁੱਟੀਆਂ।
ਸਭ ਤੋਂ ਵੱਡੀ ਕਾਈਟ ਨਹੀਂ, ਸਭ ਤੋਂ ਸੋਹਣੀ ਤੈਨੂੰ ਕਿਹੜੀ ਲੱਗੀ? ਜਲਦੀ ਕਰ ਦੱਸ ਫਿਰ।
ਸਿੱਧੂ ਵਾਲੀ। ਮੈਨੂੰ
ਹੈਂ?
ਸਿੱਧੂ ਵਾਲੀ।
ਸਿੱਧੂ ਵਾਲੀ।
ਪਤਾ ਕਿਹੜੀ ਵਧੀਆ ਲੱਗੀ ਆ ਤਾਂ।
ਹਾਂ ਨਾ, ਬਟ ਬਟ ਫਟ ਜਾਣੀਆਂ, ਫਟ ਜਾਣੀਆਂ, ਪਾਪਾ ਦੀਆਂ ਹੀ ਇਹ ਵੱਡੀਆਂ।
ਆ ਮੇਰੀ ਆ।
ਤੇ ਚਲੋ ਠੀਕ ਹੈ ਜੀ, ਕਾਕਾ ਸਾਡਾ ਤੇ ਬਹੁਤ ਖੁਸ਼ ਹੋਇਆ ਵਾ ਤੇ
ਤੂੰ ਲੈ ਲਈ, ਤੂੰ ਲੈ ਲਈ, ਤੂੰ ਲੈ ਲਈ।
ਆ ਮੇਰੀ ਆ।
ਸਭ ਤੋਂ ਵਧੀਆ ਨੂੰ ਲੱਗੀ ਸਿੱਧੂ ਮੂਸੇ ਵਾਲੀ ਦੀ।
ਹਾਂ, ਤੂੰ ਲੈ ਲਈ, ਤੂੰ ਲੈ ਲਈ।
ਆ ਵਾਲੀ ਵਧੀਆ ਲੱਗੀ।
ਤੇ ਚਲੋ ਠੀਕ ਹੈ, ਹੁਣ ਆਪਾਂ ਇਹਨਾਂ ਨੂੰ ਖਾਣਾ ਖੁਣਾ ਬਣਾ ਕੇ ਖਵਾਈਏ ਕਿਉਂਕਿ ਲੇਟ ਹੋ ਗਏ ਆ ਕਾਫੀ, ਸਾਢੇ ਛੇ ਹੋ ਗਏ ਆ। ਤੇ ਨਾਲੇ ਦੁੱਧ ਦੁੱਧ ਗਰਮ ਕਰਕੇ ਇਹਨਾਂ ਨੂੰ ਦੇਣਾ ਜੇ ਦਈਏ। ਹੈਪੀ ਨਾ ਮੰਨੂ ਹੁਣ?
ਮੈਂ ਨਾ ਆਹ ਵਾਲੀ ਚੀਜ਼ ਹੋਣੀ ਆ,
ਹੈਪੀ ਆ ਨਾ ਹੁਣ?
ਕਿਹੜੀ?
ਜਿਹੜੀ ਵੱਡੀ ਵਾਲੀ ਆ ਆ ਆ
ਹਾਂ ਹਾਂ ਇਹ ਹਾਂ ਇਹ ਇਹ ਇਹ
ਤੂੰ ਚੜਾ ਲੈ,
ਹਾਰਟ ਵਾਲੀ।
ਹਾਂ, ਠੀਕ ਠੀਕ ਠੀਕ, ਇਹ ਤੁਸੀਂ ਚੜਾ ਲਿਓ, ਚੜਾ ਲਿਓ, ਵੱਡੀ ਬਹੁਤ ਚੜਾਉਣੀ ਹੁੰਦੀ ਜੇ।
ਚੜਾ ਲੈ, ਚੜਾ ਲੈ,
ਤੇ ਚਲੋ ਠੀਕ ਹੈ ਹੁਣ, ਠੀਕ ਹੈ ਜੀ।
ਬੱਬੂ ਬਾਸ ਮੈਨੂੰ ਆਸਮਾਨ ਤੇ ਜਹਾਜ਼।
ਤੇ ਹੁਣ ਇੱਥੇ ਵੀਡੀਓ ਨੂੰ ਕਰ ਦਿੰਦੇ ਆ ਐਂਡ, ਹਨਾ, ਕਿਉਂਕਿ ਹੁਣ ਖਾਣਾ ਖੁਣਾ ਬਣਾਉਣ ਦਾ ਟਾਈਮ ਨਹੀਂ ਲੱਗਣਾ।
ਹਾਂ।
ਇਹ ਕਰਕੇ ਸਾਰੇ ਭੈਣ ਭਰਾਵਾਂ ਨੂੰ ਦਾ ਮੈਂ ਦਿਲ ਧੰਨਵਾਦ ਕਿ ਜਿਹੜੇ ਵੀਡੀਓ ਵੇਖਦੇ ਉਹਨਾਂ ਦਾ ਧੰਨਵਾਦ ਹੈ ਤੇ ਜਿਹੜੇ ਨਹੀਂ ਵੇਖਦੇ ਉਹਨਾਂ ਦਾ ਵੀ ਧੰਨਵਾਦ ਆ।
ਤੈਨੂੰ ਇੰਨੀਆਂ ਕਿੱਥੇ ਪਤੰਗਾਂ?
ਲਈ ਦਿੰਨੇ ਆ। ਤੇ ਇਹਦੀ ਫੇਵਰੇਟ ਲਿਆਂਦੀ ਆਪਾਂ, ਵੇ- ਦਿਖਾ ਸਹੀ। ਇਹ ਤਸ਼ੇ ਦੀ ਫੇਵਰੇਟ ਹੈ, ਮਿਲ ਕੇ ਇੱਕ ਤਸ਼ੇ ਦਾ ਫੇਵਰੇਟ ਹੈ ਤੇ ਇਹਨਾਂ ਦਾ ਇਹਨਾਂ ਦਾ ਤੇ ਮੇਰੀ ਫੇਵਰੇਟ ਮੈਂ ਵੀ ਲੈ ਕੇ ਆਈ ਥੋੜੇ ਜਿਹੇ ਆਪਣੀ ਫੇਵਰੇਟ ਵੇਸਣ ਦੇ ਲੱਡੂ, ਮੈਨੂੰ ਵੀ ਪਸੰਦ ਆ ਵੇਸਣ ਦਾ ਲੱਡੂ।
ਮਿਲਕ ਕੇਕ, ਮਿਲਕ ਕੇਕ। ਯੈਸ।
ਇੰਨੀਆਂ ਪਤੰਗਾਂ ਦੀਆਂ ਲੈਣੀਆਂ।
ਤੇ ਕੀ ਹੋਇਆ? ਕੋਈ ਗੱਲ ਨਹੀਂ, ਇਹਨਾਂ ਨੂੰ ਖੇਡਣ ਦੇ। ਤੇ ਇਹਨਾਂ ਦੀ ਵੇਖੋ ਕਿੰਨੀਆਂ ਲਿਆਂਦੀਆਂ ਨਿੱਕੀਆਂ ਨਿੱਕੀਆਂ ਆਪਾਂ।
ਛੋਟੀ ਛੋਟੀਆਂ।
ਗਿਆਰਾਂ ਹੈ ਮੇਰੇ ਖਿਆਲ, ਗਿਆਰਾਂ ਬਾਰਾਂ ਹੋਣੀ ਕਿ ਵੀਹ।
ਵੀਹ ਆ। ਹਾਂ,
ਹਾਂ, ਇਹਨਾਂ ਦੇ ਵੀਹ ਨਿੱਕੀਆਂ ਨਿੱਕੀਆਂ ਲਿਆਂਦੀਆਂ। ਤੇ ਚਲੋ ਠੀਕ ਹੈ ਜੀ।
ਵਰਨੀਆਂ ਸਾਰੀਆਂ ਵੀਹ ਦੀਆਂ।
ਵਰੁਣ ਦੀਆਂ ਬੜੀਆਂ ਇੰਨੀਆਂ, ਪਰ ਉਹਨੇ ਕਰਨੀਆਂ ਵਾ।
ਹਾਂ।
ਚਲੋ ਹੁਣ ਇਹਨਾਂ ਨੂੰ ਦੁੱਧ ਦੁੱਧ ਗਰਮ ਕਰਕੇ ਦਵਾਂ ਮੈਂ, ਨਾਲ ਰੋਟੀ ਪਕਾ ਦਾਂ, ਹਨਾ, ਫੁਲਕੇ ਦਾ। ਚਲੋ ਠੀਕ, ਚਲੋ ਠੀਕ ਹੈ ਜੀ, ਇੱਥੇ ਵੀਡੀਓ ਨੂੰ ਕਰਦੀ ਮੈਂ ਐਂਡ ਤੇ ਮੇਰੇ ਸਾਰਿਆਂ ਨੂੰ ਗੁੱਡ ਨਾਈਟ। ਅਸੀਂ ਬਣਾ ਕੇ ਹੁਣ ਖਾਈਏ ਖਾਣਾ ਤੇ ਬਾਕੀ
ਮੇਰੀ ਸਕੂਟੀ ਦੀ।
ਤੂੰ ਕਰ ਰੁਕ ਦੇ।
ਆਪਾਂ।